ਆ ਸਰਪੰਚ ਸਾਹਿਬ ਮੈਂ ਸੁਖਬੀਰ ਬੋਲ ਰਿਹਾ ਜੀ ਹਾਂ ਜੀ ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ ਦੀ ਅੱਛਾ ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ ਇਮੀਡੀਏਟਲੀ ਸਰ ਸਾਰੇ ਪਿੰਡ ਤੇ ਤਕਰੀਬਨ ਸਾਰੇ 50 ਲੋਕ ਬਾਹਰ ਨੇ ਗ੍ਰਾਫਟ ਸਾਡੇ ਕੋ ਖਤਮ ਹੋ ਗਿਆ ਪਾਣੀ ਦੀ ਬੜੀ ਸਵੱਧਿਆ ਪਾਣੀ ਸਰ ਕਿੰਨੋਂ ਪੂਰਾ ਸਾਡਾ ਗੰਦਾ ਹੋ ਗਿਆ ਅੱਛਾ ਅਸੀਂ ਕਰਵਾਗੇ ਮਾਹਮਾ ਚਲਾਉਣੇ ਪਰ ਸਾਡੀ ਗੰਦਾ ਮਿਲਦਾ ਸਾਨੂੰ ਕੋਈ ਹੋਰ ਕਿਸੇ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਸੋ ਪਾਣੀ ਜੇ ਸਾਰੇ ਲੋਕ ਆਪਣੇ ਕੋਠਿਆਂ ਦੇ ਕਿਚੜੇ अच्छा कोठियां दे आओ तो ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਰਾਸ਼ਨ ਖਤਮ ਹੋ ਗਿਆ ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤੱਕ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ ਸਾਥ ਨਾਲ ਦੰਗਰਾ ਵਾਸਤੇ ਇੱਕ ਥੋਕਰ ਦਾ ਪ੍ਰਬੰਧ ਹੋ ਜਾ ਹਾਂ ਚੋਕਰ ਅਸੀਂ ਹਾਂ ਡੰਗਰਾ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ ਸਾਡੇ ਸਾਹਮਣੇ ਜਵਾਰ ਦੀ ਸਾਹਮਣੇ ਤੇ ਸੀ ਮੋਰਨ ਦੀ ਟੈਕਨੀਕ ਹਾਂ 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 ਚਲੋ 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 ਜੀ ਸਾਡਾ ਪਿੰਡ ਜੀ ਹਾਂ ਚਲੋ ਕੋਈ ਗੱਲ ਨਹੀਂ ਚਿੰਤਾ ਨਾ ਕਰੋ ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ ਮੈਂ ਤੁਹਾਡੇ ਕੋਲੇ ਇੱਕ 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 ਤੱਕ ਇੱਕ ਚੋਕਰ ਦਾ ਪੱਕਾ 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 ਇੱਥੇ ਠੀਕ ਹੈ ਮੈਂ ਇੱਥੇ ਭੇਜ ਦਾਂ ਆਪਣੇ ਜਿਹੜੇ ਆਪਣੇ ਹਲਕਾ ਚਾਹ ਦੀ ਬਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਮੈਂ ਸਭਰਾ ਸਾਬ ਕੋਲੇ ਮੈਂ ਹੁਣੇ ਸਮਾਨ ਭੇਜ ਦੇਣਾ ਸਾਰਾ ਸਾਰਾ ਸਮਾਨ ਭੇਜ ਦੇਣੇ OK